ਤੀਰ ਅੰਦਾਜ਼ੀ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਰੇਟਾ ਦੇ ਵਿਦਿਆਰਥੀ ਨੇ ਜਿੱਤੇ ਗੋਲਡ ਮੈਡਲ, ਨੈਸ਼ਨਲ ਪੱਧਰੀ ਮੁਕਾਬਲਿਆਂ ਲਈ ਹੋਈ ਚੋਣ। ਸਥਾਨਕ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਰੇਟਾ ਦੇ ਵਿਦਿਆਰਥੀ ਅਰਮਾਨ ਖਾਨ ਨੇ ਤੀਰ ਅੰਦਾਜ਼ੀ ਵਿੱਚ ਸਟੇਟ ਪੱਧਰ ਤੇ ਗੋਲਡ ਮੈਡਲ ਜਿੱਤੇ ਤੇ ਨੈਸ਼ਨਲ ਪੱਧਰੀ ਮੁਕਾਬਲਿਆਂ ਵਿੱਚ ਚੋਣ ਹੋਣ ਤੇ ਸਕੂਲ ਦੇ ਪ੍ਰਿੰਸੀਪਲ ਮੋਨਕਾ ਰਾਣੀ ਤੇ ਸਮੂਹ ਸਟਾਫ ਵੱਲੋਂ ਵਿਦਿਆਰਥੀ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਮੋਨਕਾ ਰਾਣੀ ਨੇ ਕਿਹਾ ਕਿ ਅਰਮਾਨ ਖਾਨ ਵੱਲੋਂ ਪ੍ਰਾਪਤ ਕੀਤੇ ਗੋਲਡ ਮੈਡਲ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ। ਉਹਨਾਂ ਦੂਸਰੇ ਬੱਚਿਆਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਮੇਰੇ ਵੱਲੋਂ ਬੱਚਿਆਂ ਲਈ ਇਹ ਐਲਾਨ ਹੈ ਕਿ ਜੋ ਵੀ ਬੱਚਾ ਤੀਰ ਅੰਦਾਜ਼ੀ ਵਿੱਚ ਜਾਣਾ ਚਾਹੁੰਦਾ ਹੈ, ਉਸ ਨੂੰ ਸਕੂਲ ਵੱਲੋਂ ਕਿੱਟ ਮੁਹੱਈਆ ਕਰਵਾਈ ਜਾਵੇਗੀ ਤਾਂ ਜੋ ਆਪਣੀ ਖੇਡ ਵਿੱਚ ਅੱਗੇ ਵਧ ਸਕੇ। ਇਸ ਸਮੇਂ ਸਕੂਲ ਦੇ ਵਿਦਿਆਰਥੀ ਤੇ ਸਮੁੱਚਾ ਸਟਾਫ ਮੌਜੂਦ ਸੀ। ਇਸ ਮੌਕੇ ਪ੍ਰਿੰਸੀਪਲ ਮੋਨਕਾ ਰਾਣੀ ਨੇ ਬੋਲਦਿਆਂ ਆਖਿਆ।
ਸਾਡੇ ਸੀਨੀਅਰ ਸੈਕੰਡਰੀ ਸਕੂਲ ਬਰੇਟਾ ਦੇ ਲੜਕੇ ਅਰਮਾਨ ਖਾਨ ਨੇ ਜਿਹੜਾ ਜ਼ਿਲ੍ਹਾ ਸਟੇਟ ਪੱਧਰੀ ਮੁਕਾਬਲਿਆਂ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਹੈ, ਉਸ ਦੇ ਲਈ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਵੱਲੋਂ ਬੱਚੇ ਨੂੰ ਬਹੁਤ-ਬਹੁਤ ਵਧਾਈ। ਇਸ ਬੱਚੇ ਨੇ ਸਾਡੇ ਇਲਾਕੇ ਦਾ, ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਹ ਅੱਗੇ ਜ਼ਿਲ੍ਹਾ ਸਟੇਟ ਪੱਧਰੀ, ਸੌਰੀ, ਨੈਸ਼ਨਲ ਪੱਧਰੀ ਮੁਕਾਬਲਿਆਂ ਦੇ ਵਿੱਚ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰੇਗਾ। ਇਸ ਤੋਂ ਵੱਧ ਖੁਸ਼ੀ ਦੀ ਕੋਈ ਗੱਲ ਨਹੀਂ ਹੈ। ਅਸੀਂ ਇਸ ਬੱਚੇ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ ਤੇ ਸਭ ਤੋਂ ਵੱਡਾ thanks ਮੇਰੇ ਵੱਲੋਂ ਇਹ ਜਿਹੜਾ ਬੱਚਾ ਅੱਜ ਇਸ ਪੋਜੀਸ਼ਨ ਤੇ ਹੈ, ਉਸ ਦੇ ਲਈ ਯਾਦਵਿੰਦਰ ਸਰ ਨੂੰ ਹੈ, ਕਿਉਂਕਿ ਜਿਸ ਦਿਨ ਬੱਚੇ ਦੀ ਪੋਜੀਸ਼ਨ ਆਈ ਸੀ, ਸਭ ਤੋਂ ਪਹਿਲਾ ਫੋਨ ਮੈਂਨੇ ਯਾਦਵਿੰਦਰ ਸਰ ਨੂੰ ਹੀ ਕੀਤਾ ਸੀ ਕਿ ਸਰ, ਅੱਜ ਇਹ ਬੱਚਾ ਜੋ ਵੀ ਹੈਗਾ, ਇਹ ਤੁਹਾਡੀ ਬਦੌਲਤ ਹੈ।
ਤੇ ਦੂਸਰੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਦੂਸਰੇ ਬੱਚਿਆਂ ਨੂੰ ਇਹੋ ਸੰਦੇਸ਼ ਦੇਣਾ ਚਾਹਾਂਗੇ ਕਿ ਇਸ ਬੱਚੇ ਦੀ ਕਾਮਯਾਬੀ ਨੂੰ ਦੇਖਦੇ ਹੋਏ ਜੋ ਵੀ ਇਹਨਾਂ ਦੇ ਮਨ ਵਿੱਚ ਹੈ, ਉਹ ਧਾਰਨ ਕਰਨ, ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਮਿਸ਼ਨ ਬਣਾ ਕੇ ਉਹਨੂੰ ਹਾਸਿਲ ਕਰਨ। ਮੇਰੇ ਵੱਲੋਂ ਹਰ ਇੱਕ ਬੱਚੇ ਨੂੰ ਪ੍ਰੇਅਰ ਦੇ ਵਿੱਚ ਇਸ ਬੱਚੇ ਦੀ ਪੋਜੀਸ਼ਨ ਆਉਣ ਤੋਂ ਬਾਅਦ ਆਫਰ ਵੀ ਕੀਤੀ ਗਈ ਹੈ ਕਿ ਜਿਹੜੇ ਵੀ ਬੱਚਾ ਇਸ ਗੇਮ ਦੇ ਵਿੱਚ ਜਾਣਾ ਚਾਹੁੰਦਾ ਹੈ, ਸਭ ਤੋਂ ਪਹਿਲਾਂ ਸਕੂਲ ਵੱਲੋਂ ਉਹਨੂੰ ਇੱਕ ਕਿੱਟ ਪ੍ਰੋਵਾਈਡ ਕਰਵਾਈ ਜਾਏਗੀ, ਉਸ ਤੋਂ ਬਾਅਦ ਬੱਚਾ ਇਸ ਗੇਮ ਨੂੰ ਕੰਟੀਨਿਊ ਕਰ ਸਕਦਾ ਹੈ।
ਠੀਕ।
ਬਰੇਟਾ ਖਬਰਨਾਮਾ ਤੋਂ ਪਰਮਜੀਤ ਸ਼ਰਮਾ।